ਹਾਂਜੀ, welcome to ਅਲੀਸ਼ੇਰ ਸ਼ੋਰੂਮ ਭਿੱਖੀ। ਅੱਜ ਬਹੁਤ ਪਿਆਰੀਆਂ ਮੈਚਿੰਗਾਂ ਲੈ ਕੇ ਆਏ ਜੀ ਰਾਮਟੈਕਸ ਬ੍ਰਾਂਡ ਦੀਆਂ। ਕਾਟਨ ਦੇ ਵਿੱਚ ਕਲੈਕਸ਼ਨ ਆਈ ਹੈ, ਰਾਮਟੈਕਸ ਬ੍ਰਾਂਡ ਦੀਆਂ ਮੈਚਿੰਗਾਂ ਨੇ। ਬਲੈਕ ਕਲਰ ਦੇ ਵਿੱਚ ਹੈ, ਦੇਖੋ ਜੀ। ਇਹਨੂੰ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰੀ ਚੱਲੋ। ਗ੍ਰੀਨ ਕਲਰ ਆ ਗਿਆ, ਮਹਿੰਦੀ ਗ੍ਰੀਨ ਕਲਰ ਹੈ ਜੀ। ਬਹੁਤ ਸ਼ਾਨਦਾਰ ਡਿਜੀਟਲ ਪ੍ਰਿੰਟ ਨੇ। ਰਾਮਟੈਕਸ ਬ੍ਰਾਂਡ ਦੀਆਂ ਮੈਚਿੰਗਾਂ ਨੇ। ਪ੍ਰਾਈਸ ਹੈਗਾ ਅੱਠ ਸੌ ਪੰਜਾਹ, ਫ੍ਰੀ ਸ਼ਿਪਿੰਗ ਹੈ ਜੀ। ਅੱਠ ਸੌ ਪੰਜਾਹ ਆਨਲਾਈਨ ਪੇਮੈਂਟ ਤੇ ਸ਼ਿਪਿੰਗ ਫ੍ਰੀ ਆਲ ਇੰਡੀਆ ਜੀ। ਬਹੁਤ ਸੋਹਣੇ ਡਿਜ਼ਾਈਨ ਨੇ ਜੀ, ਕਾਟਨ ਦੇ ਵਿੱਚ ਹੈ ਜੀ। ਅੱਠ ਸੌ ਪੰਜਾਹ ਓਨਲੀ। ਰਾਮਟੈਕਸ ਬ੍ਰਾਂਡ ਦੀ ਹੈ ਜੀ। ਦੇਖੋ, ਬਹੁਤ ਸੋਹਣੇ ਕੱਪੜੇ ਨੇ, ਸੁਪੀਰੀਅਰ ਕਾਟਨ ਹੁੰਦੀਆਂ, ਤੁਹਾਨੂੰ ਪਤਾ ਹੀ ਹੈ ਰਾਮਟੈਕਸ ਬ੍ਰਾਂਡ ਦਾ। ਔਰ ਡਿਜ਼ਾਈਨਿੰਗ ਦੇਖੋ ਜੀ, ਲੇਟੈਸਟ ਡਿਜ਼ਾਈਨਿੰਗ ਆਈ ਹੈ। ਲਓ ਜੀ, ਡਿਜ਼ਾਈਨ ਦੇਖੀ ਚਲੋ, ਬੁੱਕ ਕਰੀ ਚਲੋ ਜੀ। ਬਹੁਤ ਸੋਹਣੇ ਕਲਰ ਮੈਚਿੰਗ ਆਈਆਂ ਨੇ। ਡਿਜ਼ਾਈਨ ਹੈਗੇ ਰਾਮਟੈਕਸ ਬ੍ਰਾਂਡ ਦੇ ਸਾਰੇ, ਰਾਮਟੈਕਸ ਬ੍ਰਾਂਡ ਦੇ ਕੱਪੜੇ ਨੇ ਸਾਰੇ ਜੀ। ਮੈਚਿੰਗ ਸੂਟ ਨੇ ਅੱਠ ਸੌ ਪੰਜਾਹ ਓਨਲੀ। ਅਲੀਸ਼ੇਰ ਸ਼ੋਰੂਮ ਭਿੱਖੀ ਤੇ ਆਪਣਾ ਪੇਜ ਹੈ ਜੀ, ਇਹਨੂੰ ਵੱਧ ਤੋਂ ਵੱਧ ਫੋਲੋ ਕਰ ਲਓ, ਵੀਡੀਓ ਸ਼ੇਅਰ ਕਰ ਦਿਓ ਜੀ। ਜਿਹੜਾ ਬੰਦਾ ਵੀਡੀਓ ਸ਼ੇਅਰ ਕਰੂਗਾ ਜੀ, ਉਹਨੂੰ ਸ਼ਿਪਿੰਗ ਫ੍ਰੀ ਹੈ ਜੀ। ਆਨਲਾਈਨ ਪੇਮੈਂਟ ਤੇ ਸ਼ਿਪਿੰਗ ਫ੍ਰੀ ਕਰ ਦਾਂਗੇ ਜੀ। ਕੈਸ਼ ਔਨ ਡਿਲੀਵਰੀ ਤੇ ਸੌ ਰੁਪਏ ਲੱਗੂਗਾ ਜੀ। ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਸਾਨੂੰ ਆਰਡਰ ਭੇਜੂਗਾ, ਉਹਨੂੰ ਆਨਲਾਈਨ ਪੇਮੈਂਟ ਤੇ ਸ਼ਿਪਿੰਗ ਫ੍ਰੀ ਹੈ ਜੀ। ਰਾਮਟੈਕਸ ਬ੍ਰਾਂਡ ਦੀਆਂ ਮੈਚਿੰਗਾਂ ਨੇ ਦੇਖੋ, ਸਾਰੇ ਡਿਜੀਟਲ ਪ੍ਰਿੰਟ ਦੀਆਂ ਨੇ। ਰਾਮਟੈਕਸ ਬ੍ਰਾਂਡ ਹੈ ਜੀ, ਕਾਟਨ ਦੇ ਵਿੱਚ ਹੈ ਜੀ। ਬਹੁਤ ਸ਼ਾਨਦਾਰ ਮੈਚਿੰਗਾਂ ਨੇ, ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਨੇ ਜੀ। ਸਿਰਫ ਅੱਠ ਸੌ ਪੰਜਾਹ ਰੁਪਏ ਰੇਂਜ ਦੇ ਵਿੱਚ ਹੈ ਜੀ, ਸਿਰਫ ਅੱਠ ਸੌ ਪੰਜਾਹ, ਸਿਰਫ ਅੱਠ ਸੌ ਪੰਜਾਹ ਰੁਪਏ ਰੇਂਜ ਦੇ ਵਿੱਚ ਮੈਚਿੰਗ ਸੂਟ ਹੈ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ, ਸ਼ਿਪਿੰਗ ਫ੍ਰੀ ਹੈ ਜੀ ਆਨਲਾਈਨ ਪੇਮੈਂਟ ਤੇ। ਸ਼ੇਅਰ ਕਰ ਦਿਓ ਵੀਡੀਓ ਦੱਬ ਕੇ ਜੀ। ਰਾਮਟੈਕਸ ਬ੍ਰਾਂਡ ਦੀਆਂ ਬਹੁਤ ਸੋਹਣੀਆਂ ਮੈਚਿੰਗ ਆਈਆਂ ਨੇ। ਅਲੀਸ਼ੇਰ ਸ਼ੋਰੂਮ ਭਿੱਖੀ ਦਾ ਪੇਜ ਆਪਣਾ ਜੀ।